चलो आ जाओ कोई गली कोई गली कोई हां आ जा आ जा आ जा आश कर तू आश कौन शर्मा तू को धक्का कर ये यार मुंट से साडे नाल खेड़ करया है ਨੀ ਡਾੜਾ ਨਾ ਮੈਨੂੰ ਹਾਂ ਹਾਂ ਫੇਰ ਆਜੋ ਆਜੋ ਪੜਾ ਲੈ ਆਇਆ ਰੌਣਕਾ ਆਜੋ ਯਾਰ ਆਜੋ ਆਓ ਯਾਰ ਆਜੋ ਆਓ ਯਾਰ ਆਜੋ ਲੈ ਉਹਨੇ ਨਾ ਆਜੋ ਫੇਰ ਇਧਰ ਆ ਰਿਹਾ ਉਹਰੇ ਨਾਲ ਦੇਖਾ ਆਓ ਯਾਰ ਚਾਰ ਪਾਉਣਾ ਉਹਨਾਂ ਦਾ ਪੱਖ ਹੋ ਗਿਆ ਉਹਨਾਂ ਦਾ ਉਹ ਸਾਰੇ ਉਹ ਬਾਰੇ